ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤੋਕੜ ਗੱਬਣ ਮੱਝਾਂ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਵੀਡੀਓ ਬਣਾ ਰਹੇ ਆ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਆਓ ਪੁੱਛ ਲੈਂਦੇ ਆ ਬਾਈ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਮਨਪ੍ਰੀਤ ਸਿੰਘ ਹੈ ਜੀ, ਪਿੰਡ ਸੈਦੋਕੇ,
ਜ਼ਿਲ੍ਹਾ?
ਜ਼ਿਲ੍ਹਾ ਮੋਗਾ ਜੀ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਚੌਂਹਠ ਸਤਾਰਾਂ ਛਿਆਨਵੇਂ ਉਨਾਸੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਮੱਝ ਦੇਖਦੇ ਹਾਂ, ਕਿਹੜਾ ਸੂਆ ਸੂੰਦੀ ਆ?
ਇਹ ਬਈ ਚੌਥੇ ਸੂਏ ਸੂਣੀ ਆ ਇਹ।
ਠੀਕ ਹੈ ਬਾਈ, ਕਿੰਨੇ ਟਾਈਮ ਦੀ ਗੱਭਣ?
ਤੇ ਅੱਠ ਮਹੀਨੇ ਦੀ ਗੱਭਣ ਇਹ।
ਅੱਠ ਮਹੀਨੇ ਦੀ ਗੱਭਣ।
ਹਾਂਜੀ।
ਚੈੱਕ ਪਾਸ ਆ ਬਾਈ?
ਹਾਂਜੀ ਹਾਂਜੀ ਵੀਰੇ।
ਅਗਲਾ ਆਪਦੀ ਕਰਾ ਲਿਆ ਨਾ ਬਾਈ?
ਜਿਹੜਾ ਕੋਈ ਆਊਗਾ ਆਪਦਾ ਚੈੱਕ ਕਰਾ ਕੇ, ਹਾਂਜੀ, ਡਾਕਟਰ ਨਾਲ ਲਿਆ ਸਕਦਾ ਆਪਦਾ।
ਠੀਕ ਹੈ ਬਾਈ। ਦੁੱਧੋਂ ਡਰਾਈ ਆ?
ਹਾਂਜੀ, ਦੁੱਧੋਂ ਤਾਂ ਧਾਰਾਂ ਜੀ ਮਾੜੀ ਮੋਟੀ ਮਾਰਨੇ, ਦੁੱਧ ਹੁਣ ਖਲ ਖਰਾ ਕੇ ਦੀ ਬੰਦ ਕਰੀ ਆ।
ਜਾਣੀ ਕਿ ਥਣ ਪਾਸ ਕਰਾ ਦੂ।
ਹਾਂਜੀ ਹਾਂਜੀ।
ਠੀਕ ਆ, ਥਣ ਪਾਸ ਕਰਾ ਦੂ ਬਾਈ, ਦੁੱਧੋਂ ਡਰਾਈ ਮੰਨ ਕੇ ਚੱਲਿਓ। ਕਿੰਨਾ ਦੁੱਧ ਸੀ ਤਾਜੀ ਥੱਲੇ?
ਇਹਦਾ ਸੀਗਾ ਵੀਰੇ ਬਾਰਾਂ ਕੁ ਲੀਟਰ ਸੀਗੇ।
ਬਾਰਾਂ ਕੁ ਲੀਟਰ। ਖੋਲਿਓ ਬਾਈ ਤੋਰੇ। ਕੱਦ ਵਿੱਡ ਚੰਗਾ, ਚੰਗੀ ਆ ਬਈ, ਪਤਲੀ ਚਮੜੀ ਦੀ ਮੱਝ ਆ, ਦੁੱਧ ਵਾਲੀ ਮੱਝ ਆ ਬਈ। ਫੇਸ ਨੇੜ ਤੋਂ ਦਿਖਾਣੇ। ਸਿੰਗ ਦੇਖੋ ਬਈ, ਦੋਨੇ ਇੱਕੋ ਜਿਹੇ ਆ ਬਈ, ਸਿੰਗ ਕੁਆਲਿਟੀ ਚੈੱਕ ਕਰ ਲਓ। ਤੋਰਾ ਤਾਰਾ ਚੰਗਾ ਗਾ ਬਈ। ਤੇ ਕੀ ਮੁੱਲ ਰੱਖਿਆ ਭਰਾ ਫਿਰ?
ਮੁੱਲ ਵੀਰੇ, ਮੁੱਲ ਦਾ ਜਿਹੜਾ ਮਰਜ਼ੀ ਕਰਾ ਲਓ, ਪਰ ਦੇਣੇ ਲੈਣੇ ਸੱਠ ਹਜ਼ਾਰ ਹੀ ਦੇ ਦਿਆਂਗੇ।
ਹੂੰ ਸੱਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਵਿੱਚ?
ਵਿੱਚੋਂ ਕਰ ਦਾਂਗੇ, ਛੋਟ ਕਰ ਦਾਂਗੇ।
ਠੀਕ ਆ ਬਾਈ, ਮੁੱਲ ਜਿਹੜਾ ਬਾਈ ਕਹਿੰਦਾ ਮਰਜ਼ੀ ਕਰਾ ਲਓ, ਸੱਠ ਹਜ਼ਾਰ ਦੀ ਮੱਝ ਦੇ ਦਿਆਂਗੇ ਬਾਈ। ਤੇ ਥਣ ਨੇੜ ਤੋਂ ਚੈੱਕ ਕਰਵਾਉਣੇ, ਕੱਲਾ ਕੱਲਾ ਥਣ। ਚਵਾਈ ਚੁਈ ਕਿਵੇਂ ਆ? ਚਵਾਈ ਚੰਗੀ ਸੀ ਬਾਈ?
ਹਾਂ ਬਾਈ ਵਧੀਆ, ਧਾਰ ਜਮਾ ਪੋਲੀ ਇਹਦੀ।
ਠੀਕ ਆ, ਠੀਕ ਆ। ਧਾਰ ਬਾਈ ਕਹਿੰਦਾ ਜਮਾ ਪੋਲੀ ਆ, ਚਵਾਈ ਚੰਗੀ ਆ, ਪਤਲੀ ਚਮੜੀ ਦੀ ਮੱਝ ਆ ਬਾਈ, ਦੁੱਧ ਵਾਲੀ ਮੱਝ ਆ ਜੀ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਬਾਈ?
ਇਹ ਬਾਈ ਤੀਜਾ ਸੂਆ।
ਤੀਜਾ ਸੂਆ। ਅਹ ਕਿੰਨੇ ਟਾਈਮ ਦੀ ਗੱਭਣ ਆ ਬਾਈ?
ਇਹ ਸਾਢੇ ਸੱਤ ਮਹੀਨਿਆਂ ਦੀ।
ਸਾਢੇ ਸੱਤ ਮਹੀਨਿਆਂ ਦੀ। ਦੁੱਧ ਹੈਗਾ ਬਾਈ?
ਨਹੀਂ, ਦੁੱਧ ਹੈ ਨਹੀਂ ਵੀਰੇ, ਹੁਣ ਛੱਡੀ ਵੀ ਹੈ।
ਠੀਕ ਆ। ਫੇਸ ਚੰਗਾ, ਸਿੰਗ ਕੁਆਲਿਟੀ ਚੈੱਕ ਕਰ ਲਓ, ਤੋਰਾ ਤਾਰਾ ਚੰਗਾ, ਚੰਗੀ ਆ ਬਾਈ। ਥਣ ਵਗੈਰਾ ਨੇੜੇ ਤੋਂ ਚੈੱਕ ਕਰਵਾਣੇ, ਕੱਲਾ ਕੱਲਾ ਥਣ। ਚਵਾਈ ਚੁਈ ਕਿਵੇਂ ਸੀ ਬਾਈ?
ਚਵਾਈ ਠੀਕ ਆ ਬਾਈ ਇਹਦੀ ਵੀ।
ਤਾਜੀ ਦਾ ਰਿਕਾਰਡ ਕੀ ਆ ਬਾਈ?
ਇਹਦਾ ਸੀਗਾ ਤੇਰਾਂ ਲੀਟਰ ਦਾ ਸੀਗਾ ਜੀ।
ਤੇਰਾਂ ਲੀਟਰ ਦਾ ਬਾਈ। ਇਹਦਾ ਮੁੱਲ ਕੀ ਆ ਬਾਈ?
ਇਹ ਵੀ ਬਾਈ ਸੱਠ ਹਜ਼ਾਰ ਦੀ ਦੇ ਰਹੇ ਵਿੱਚੋਂ ਕਰ ਦਾਂਗੇ, ਛੋਟ ਕਰ ਦਾਂਗੇ ਦੋਨਾਂ ਦੇ।
ਮਾਨਤਾਨ ਹੋ ਜੂ? ਠੀਕ ਆ, ਸੱਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਆਲਟਰਨੇਟ ਤੋਂ ਚੈੱਕ ਕਰ ਲਓ, ਥਣ ਚੰਗਾ ਬਾਈ। ਵੀਰੇ ਜੇ ਕੋਈ ਜੋੜਾ ਇਕੱਠਾ ਲਵੇ ਵਧੀਆ ਮਾਨਤਾਨ ਕਰ ਦੂੰ?
ਹਾਂ, ਉਹਦਾ ਹੋਰ ਵੱਧ ਕਰ ਦਾਂਗੇ।
ਠੀਕ ਆ ਬਾਈ, ਜੇ ਭਰਾ ਕਹਿੰਦਾ ਜੋੜਾ ਇਕੱਠਾ ਹੀ ਲੈ ਲਵਾਂਗੇ ਬਾਈ, ਚੰਗਾ ਮਾਨਤਾਨ ਕਰ ਦਿਆਂਗੇ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਇੱਕ ਬਾਈ ਕੋਲੇ ਡੌਗ ਵਿਕਾਊ ਆ, ਕਿਹੜੀ ਨਸਲ ਆ ਵੀਰੇ?
ਇਹ ਬਾਈ German
German double coat
long coat ਦੇ ਵਿੱਚ ਆ ਗਏ।
ਠੀਕ ਆ। ਆ ਕੰਨ ਦੇਖੋ ਬਾਈ, ਚੰਗੀ ਆ ਬਰੀਡ। ਤੇ ਬੱਚੇ ਬੱਚੇ ਆਏ ਆ ਵਧੀਆ?
ਇਹਦੇ ਹਾਂ ਬਾਈ।
ਠੀਕ ਆ, ਚੰਗੇ ਆ ਬੱਚੇ?
ਹਾਂ ਬ- ਬੱਚੇ ਵਧੀਆ ਜੀ।
ਠੀਕ ਆ, ਕੀ ਮੁੱਲ ਆ ਫਿਰ ਇਹਦਾ?
ਮੁੱਲ ਬਾਈ ਇਹਦਾ ਦੇ ਦਾਂਗੇ ਸੋਲਾਂ ਕੁ ਹਜ਼ਾਰ ਦਾ ਦੇ ਦਾਂਗੇ।
ਹੁਣ ਸੋਲਾਂ ਹਜ਼ਾਰ ਦਾ ਦੇ ਦਿਆਂਗੇ। ਠੀਕ ਆ ਬਾਈ, ਸੋਲਾਂ ਹਜ਼ਾਰ ਦਾ ਬਾਈ ਕਹਿੰਦਾ। ਕਿੰਨੀ ਕੁ ਉਮਰ ਆ ਇਹਦੀ?
ਇਹ ਬਾਈ ਸਾਲ ਤੋਂ ਇੱਕ ਦੋ ਮਹੀਨੇ ਉੱਪਰ ਹੋ ਗਏ।
ਸਾਲ ਤੋਂ ਇੱਕ ਦੋ ਮਹੀਨੇ ਉੱਪਰ ਹੋ ਗਈ। ਸੋਲਾਂ ਹਜ਼ਾਰ ਰੁਪਇਆ ਮੁੱਲ ਆ ਬਾਈ। ਧੰਨਵਾਦ।